ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਅੱਜ ਹੈਗਾ ਜੀ 15 ਅਗਸਤ ਦੀ, ਆਪਣੇ ਬੱਚਿਆਂ ਨੂੰ ਸੀਗੀ ਛੁੱਟੀ ਅੱਜ। ਛੁੱਟੀ ਇਹਨਾਂ ਨੂੰ ਕੱਲ੍ਹ ਦੀ ਵੀ ਹੈਗੀ ਤੇ ਪਰਸੋਂ ਦੀ ਵੀ ਹੈ, ਤਿੰਨ ਛੁੱਟੀਆਂ ਹੈਗੀਆਂ। ਤੇ ਆਪਾਂ ਚਲੇ ਗਏ ਸੀਗੇ ਅੱਜ ਭੀਖੀ। ਸਵੇਰ ਦਾ ਸਾਰਾ ਆਪਾਂ ਕੰਮ ਧੰਦਾ ਕਰਕੇ 11:30 ਵਜੇ ਤੇ ਆਪਾਂ ਚਲੇ ਗਏ ਸੀਗੇ। ਆਪਾਂ ਆ ਗਏ ਸੀਗੇ ਜੀ 2 ਵਜੇ ਘਰ, ਤੇ ਹੁਣ ਮੈਨੂੰ ਲੱਗਦਾ 2:30-3 ਵਜੇ ਦਾ ਟਾਈਮ ਹੋਊਗਾ। ਤੇ ਆਪਾਂ ਗਏ ਸੀਗੇ ਅਲੀਸ਼ੇਰ ਵਾਲਿਆਂ ਦੀ ਦੁਕਾਨ ਤੇ। ਦੇਖੋ ਜੀ, ਅਲੀਸ਼ੇਰ ਵਾਲਿਆਂ ਦੇ ਸ਼ੋਰੂਮ ਤੋਂ ਲਿਆਂਦੇ ਆਪਾਂ ਕੱਪੜੇ। ਉਹਨਾਂ ਦਾ ਫਿਕਸ ਰੇਟ ਹੁੰਦਾ ਗਾ, ਕਿਉਂਕਿ ਉਹ ਨਾ ਵਾਧਣ ਘਟਣ ਦਾ ਕੋਈ ਨਹੀਂ ਉਹ ਹੁੰਦਾ ਗਾ ਉਹਨਾਂ ਦਾ, ਬਸ ਇੱਕ ਰੇਟ ਤੇ ਦਿੰਦੇ ਹੈਗੇ। ਤੇ ਆਪਾਂ ਨਾ ਮੰਮੀ ਨੂੰ ਲੈ ਕੇ ਦਿੱਤਾ ਸੀਗਾ ਥੱਲੇ ਨੂੰ ਸੂਟ ਉੱਥੋਂ, ਤੇ ਉਹ ਨੀਤੂ ਦੇ ਡੈਡੀ ਗਏ ਸੀਗੇ, ਤੁਹਾਨੂੰ ਵੀਡੀਓ ਦੇ ਵਿੱਚ ਦੇਖਿਆ ਹੀ ਹੋਊਗਾ, ਸ਼ਨੀਵਾਰ ਕਲਾਂ। ਤੇ ਮੰਮੀ ਕਹਿੰਦੀ ਵੀ ਇਹਦੇ ਨਾਲ ਦਾ ਸੇਮ ਵੀ ਸੂਟ ਹੈਗਾ ਮੇਰੇ ਕੋਲੇ, ਵੀ ਮੈਂ ਦੋ ਇੱਕੋ ਜਿਹੇ ਕੀ ਕਰਨੇ ਆ। ਫਿਰ ਇਹ ਮੰਮੀ ਕਹਿੰਦੀ ਇੱਥੋਂ ਵਾਲੀ ਵੀ ਆਪਾਂ ਵਾਪਸ ਕਰ ਆਉਂਦੇ ਆ, ਵੀ ਹੁਣ ਦੋ ਸੂਟਾਂ ਦਾ ਤਾਂ ਕੋਈ ਫਾਇਦਾ ਵੀ ਨਹੀਂ, ਮਹਿੰਗਾ ਸੂਟ ਹੈਗਾ। ਤੇ ਚਲੋ ਜੀ, ਅਸੀਂ ਇਸ ਕਾਰਨ ਅਸੀਂ ਭੀਖੀ ਚਲੇ ਗਏ। ਤੇ ਉਹ ਕਹਿੰਦੇ ਵੀ ਜੀ ਅਸੀਂ ਉਹ ਵਾਪਸ ਤਾਂ ਕਰ ਲਾਂਗੇ, ਵੀ ਤੁਹਾਨੂੰ ਸੂਟ ਵੱਡੇ ਸੂਟ ਲੈ ਕੇ ਜਾਣਾ ਪਊਗਾ। ਤੇ ਫਿਰ ਅਸੀਂ ਸੂਟ ਲਏ, ਦੇਖੋ ਜੀ, ਉਹ ਮੋੜ ਕੇ ਆਪਾਂ ਆਏ ਵਾਲਾ ਲਿਆਂਦਾ। ਊਂ ਵੈਸੇ ਉਹ ਮੋੜਦੇ ਨਹੀਂਗੇ, ਤੇ ਅਸੀਂ ਉਹਨਾਂ ਨੂੰ ਕਿਹਾ ਵੀ ਵੀਰ ਬਣ ਕੇ ਸਾਡਾ ਸੂਟ ਵੀ ਵਾਪਸ ਕਰ ਲਓ, ਤੇ ਵਿਚਾਰਿਆਂ ਨੇ ਕਰ ਲਿਆ ਵਾਪਸ। ਤੇ ਦੇਖੋ ਜੀ, ਬਹੁਤ ਸੋਹਣਾ ਸੂਟ ਹੈ ਤੇ ਵਿੱਚ ਗੋਟਾ ਗੋਟਾ ਪੱਟਾ ਜਿਹਾ ਹੈਗਾ ਗਾ,
ਤੇ ਵਿੱਚ ਜੀ ਸਟੋਨ ਦਾ ਵਰਕ ਹੋਇਆ ਹੋਇਆ ਹੈਗਾ।
ਸਟੋਨ ਵਿੱਚ। ਤੇ ਕੁੜਤੀ ਬਹੁਤ ਸੌਫਟ ਸੌਫਟ ਹੈਗੀ। ਤੇ ਇਹਦੇ ਨਾਲ ਹੈਗੀ ਹੈਗੀ ਸਲਵਾਰ ਪਲੇਨ। ਦੇਖੋ ਜੀ, ਪਲੇਨ ਸਲਵਾਰ ਆ, ਸਲਵਾਰ ਦਾ ਕੱਪੜਾ ਵੀ ਬਹੁਤ ਸੌਫਟ ਹੈਗਾ। ਤੇ ਇਸ ਤੁਹਾਨੂੰ ਹੋਰ ਚੀਜ਼ ਦਿਖਾਉਣੇ ਆ। ਇਹ ਆਊਗਾ ਜੀ ਬਾਹਾਂ ਤੇ, ਇਹ ਵਾਲਾ ਬਾਹਾਂ ਤੇ ਆਊਗਾ ਪ੍ਰਿੰਟ। ਇਸ ਤਰ੍ਹਾਂ ਬਾਹਾਂ ਬਣ ਜਾਣਗੀਆਂ, ਐਂ ਬਾਹਾਂ ਬਣ ਜਾਣਗੀਆਂ ਇਹਦੀਆਂ। ਦੇਖੋ, ਬਹੁਤ ਸੋਹਣਾ ਸੋਹਣੇ ਤਰੀਕੇ ਨਾਲ ਬਾਹਾਂ ਬਣਨਗੀਆਂ ਡਿਜ਼ਾਈਨਦਾਰ। ਤੇ ਇਹ ਨਹੀਂ ਤੁਹਾਨੂੰ ਤੈਅ ਮਾਰ ਦਿਆ ਕਰ। ਇਹਦੇ ਨਾਲ ਦੁਪੱਟਾ ਹੈਗਾ ਗਾ ਇਹ, ਦੇਖੋ ਜੀ, ਸੂਤੀ ਦੁਪੱਟਾ ਗਾ।
ਤੇ
ਉਹ ਕਰੀ ਫੋਨ।
ਉਹ ਤੇ ਵੀ ਜੀ ਉਹ ਲੱਗਿਆ ਹੋਇਆ ਹੈਗਾ।
ਦੇਖੋ, ਦੁਪੱਟਾ ਹੈਗਾ ਤਾਂ ਉਹ ਛੋਟਾ ਹੀ ਹੈਗਾ,
ਵੈਸੇ ਲੰਬਾ ਹੈਗਾ।
ਲੰਬਾਈ 'ਚ ਤਾਂ ਹੈਗਾ ਗਾ, ਚੌੜਾਈ 'ਚ ਘੱਟ ਹੈਗਾ।
ਇਹ
ਇਹਦੇ ਤੇ ਕੱਟ ਵਰਕ ਜਿਹਾ ਕੀਤਾ ਹੋਇਆ ਹੈਗਾ ਜੀ ਦੁਪੱਟੇ ਤੇ।
ਤੇ ਇਹਦੇ ਜੀ ਬਾਹਾਂ ਤੇ ਲੱਗਿਆ ਹੋਇਆ ਪੈਚ।
ਲੈ ਪਰਮੀਤ, ਤੈਂ ਮਾਰ ਕੇ ਦੁੱਧ। ਇਹ ਆਪਾਂ ਨੂੰ ਨਾ ਅਮਰਤ ਭੈਣ ਨੇ ਕਈ ਦੁਪੱਟੇ ਦਿੱਤੇ ਸੀਗੇ ਮੈਨੂੰ, ਤੇ ਲੈਸ ਲੱਗੇ ਲਗਾਏ। ਉਹ ਕਹਿੰਦੀ ਵੀ ਇਹ ਮੈਨੂੰ ਗੂੜਾ ਲੱਗਦਾ ਦੁਪੱਟਾ, ਕਹਿੰਦੀ ਚੱਲ ਤੂੰ ਵੀ ਸੂਟ ਬਣਾ ਲਈ। ਮੈਂ ਕਿਹਾ ਚੱਲ ਠੀਕ ਹੈ ਭੈਣੇ, ਜਿਵੇਂ ਤੁਸੀਂ ਕਹਿੰਦੇ ਹੋਗੇ। ਤੇ ਇਹਦੇ ਨਾਲ ਤਾਂ ਆਪਾਂ ਸੂਟ ਲਿਆਂਦਾ, ਜਮਾਂ ਸੇਮ ਮਿਲ ਗਿਆ ਸੀ। ਉਹਨਾਂ ਨੂੰ ਦੁਪੱਟਾ ਫੜਾਤਾ ਸੀ, ਉਹਨਾਂ ਨੇ ਸੂਟ ਸੇਮ ਮਿਲਾ ਕੇ ਦੇਤਾ। ਤੇ ਕਮੀਜ਼ ਤਾਂ ਹੈਗਾ ਗਾ ਜੀ, ਦੇਖੋ, ਫਲਾਵਰਾਂ ਜਿਹੇ ਵਾਲਾ।
ਦੇਖੋ ਜੀ, ਵੱਡੇ ਵੱਡੇ ਫਲਾਵਰ ਆ ਗਏ ਕਮੀਜ਼ 'ਚ। ਤੇ ਅਲੀ ਆਨੰਦ ਜਿਹੜਾ ਦੁਕਾਨ ਦਾ ਰੇਟ ਆ, ਉਹ ਫਿਕਸ ਰੇਟ ਆ ਜੀ, ਉਹ ਵਾਧੇ ਘੱਟਦੇ ਜਮੀ ਨਹੀਂ ਗੇ। ਤੇ ਇਹਦੇ ਨਾਲ ਸਲਵਾਰ ਹੈਗੀ, ਸੈਲਫ ਪ੍ਰਿੰਟ ਜਿਹਾ ਹੈਗਾ ਵਿੱਚ। ਦੇਖੋ ਜੀ, ਹਲਕਾ ਹਲਕਾ ਪ੍ਰਿੰਟ ਹੈਗਾ।
ਆ ਸਲਵਾਰ ਆ ਨਾ ਪਲੇਨ ਮੰਮਾ ਇਹਨਾਂ ਦੀ।
ਹਾਂ, ਆ ਲੈ ਪੁੱਤ, ਇਹਦੇ ਲਿਫਾਫੇ 'ਚ ਪਾ ਲਾ। ਹਾਂ, ਤੇ ਆਪਾਂ ਨੀਤੂ ਦਾ ਜਨਮ ਦਿਨ ਆਊਗਾ ਤੇ ਨੀਤੂ ਨੂੰ ਆਪਾਂ ਜਨਮ ਦਿਨ ਤੇ ਲੈਤਾ।
ਹਾਂਜੀ।
ਇਹ ਕਹਿੰਦੀ ਮੰਮਾ ਮੈਨੂੰ ਸੋਹਣਾ ਲੱਗਦਾ। ਮੈਂ ਕਿਹਾ ਚੱਲ ਭਾਈ ਤੈਨੂੰ ਜਨਮ ਦਿਨ ਤੇ ਦੇ ਦਾਂਗੇ ਸੂਟ। ਤੁਹਾਨੂੰ ਦਿਖਾਈ ਦਿੰਦੇ ਪਹਿਲਾਂ।
ਤੇ ਇਹਦੇ ਕੁਝ ਵੀ ਬਣ ਸਕਦਾ ਗਾ। ਮੈਨੂੰ ਇਹ ਨਾ ਸੋਹਣਾ ਲੱਗਿਆ ਵੈਸੇ ਵੀ, ਗਰਲਿਸ਼ ਲੁੱਕ ਹੈਗਾ।
ਤੇ ਜੋ ਵੀ ਇਹਨੇ ਬਣਾਉਣਾ, ਗਰਾਰਾ ਸਰਾਰਾ, ਸਲਵਾਰ ਸੂਟ, ਤੇ ਜਿਹੜਾ ਕੁਛ ਇਹ ਕਹੂਗੀ ਬਣਾ ਦੂਗੀ।
ਇਹ ਗਰਲਿਸ਼ ਲੁੱਕ ਸੀਗਾ। ਨਾਲੇ ਇੱਕ ਮੈਂ ਉਹ ਬਣਾਉਣਾ ਗਾ ਜੀ,
ਦੇਖੋ ਜੀ,
ਟੌਪ ਬਣਾਉਣਾ ਮੈਂ ਇਹਦਾ।
ਐਲੀਫੈਂਟ ਐਲੀਫੈਂਟ ਹੈਗੇ ਇਹਦੇ ਤੇ। ਦੇਖੋ, ਬਹੁਤ ਸੋਹਣਾ ਸੂਟ ਆ।
ਹਾਂਜੀ, ਮੈਨੂੰ ਬਹੁਤ ਵਧੀਆ ਲੱਗਿਆ। ਇਹਦੀ MRP ਹੈਗੀ ਜੀ 350।
ਇਹ ਆਏਗਾ ਜੀ 350 ਰੁਪਏ ਦਾ। ਸੋਹਣਾ ਦਾ ਸੂਟ। ਲੈ ਵਿੱਚ ਪਾ ਲਾ ਲਿਫਾਫੇ 'ਚ, ਉਹਨੂੰ ਪੈਕ ਕਰ ਲੈ।
ਤੇ ਬਾਕੀ ਕੱਪੜੇ ਲਈ ਬੀਬੀ ਆਪਦੇ ਵਾਸਤੇ, ਦੁਕਾਨ ਵਾਸਤੇ।
ਹੋਰ ਮੰਮੀ ਲੈ ਕੇ ਆਏ ਹੈਗੇ ਜੀ ਦੁਕਾਨ ਵਾਸਤੇ, ਆਪਦੇ ਵਾਸਤੇ ਸੂਟ। ਤੁਹਾਨੂੰ ਉਹ ਵੀ ਦਿਖਾਉਣੇ ਆ।
ਦੁਕਾਨ
ਥੋੜ੍ਹੇ ਥੋੜ੍ਹੇ ਕਰਕੇ ਮੰਮੀ ਲੈ ਆਉਂਦੀ ਹੈ, ਬਸ ਜਿੰਨੇ ਕੁ ਉਹਦੇ ਵਿਕ ਜਾਂਦੇ ਹੈਗੇ ਓਨੇ ਕੁ ਲੈ ਆਉਂਦੀ ਹੈਗੀ।
ਸਾਰੇ ਦੁਕਾਨ ਵਾਸਤੇ ਆ ਜੀ ਇਹ।
ਆ ਦੇਖੋ ਜੀ, ਇੱਕ ਇਹ ਲਿਆਂਦਾ ਪਿੰਕ ਪਿੰਕ ਰੰਗ ਦਾ, ਬਿਲਕੁਲ ਸੌਫਟ ਕੱਪੜਾ ਜੀ, ਜਮਾ ਪੋਲਾ ਪੋਲਾ। ਚੁੰਨੀ ਚਾਹੇ ਦੁਪੱਟਾ ਚਾਹੇ ਇਹ ਵਾਲਾ ਲੈ ਸਕਦੇ ਹੋ, ਚਾਹੇ ਪਿੰਕ ਜਿਹਾ ਲੈ ਸਕਦੇ ਹੋ, ਜਿਵੇਂ ਵੀ ਲੈਣਾ।
ਇਹਦੇ ਚ ਇਹ ਚ ਬਲੂ ਕਲਰ ਵੀ ਸੀਗਾ ਜੀ।
ਬਹੁਤ ਸੋਹਣਾ ਸੂਟ ਆ ਇਹ, ਹਲਕਾ। ਇਹਦਾ ਰੇਟ ਬੀਬੀ ਨੂੰ ਵੀ ਪਤਾ ਹੋਊਗਾ, ਸਾਨੂੰ ਨਹੀਂ ਪਤਾ ਗਾ। ਤੇ ਇੱਕ ਦੁਪੱਟਾ ਤੇ ਇਹ ਆਹ ਸੂਟ ਦੇਖੋ ਜੀ, ਬਹੁਤ ਸੋਹਣਾ ਸੂਟ ਆ। ਤੇ ਇਹਦੇ ਨਾਲ ਦੁਪੱਟਾ ਇਹ ਵਾਲਾ ਮੈਚ ਕਰ ਲਿਆ ਸੁੱਚੀ। ਸੂਟ ਵੀ ਬਹੁਤ ਸੋਹਣਾ ਗਾ, ਹੰਡਣ ਵਾਲੇ ਸੂਟ ਆ ਜੀ। ਦੇਖੋ,
ਇਹ ਮੰਮਾ ਇਹ ਨਾਲ ਦਾ ਹੀ ਹੈ ਨਾ, ਦੇਖਿਓ ਕੱਚੇ ਕੱਚੇ ਕਾਟਨ ਦੇ ਆ ਜੀ ਇਹ ਵੀ।
ਹਾਂ,
ਇਹ ਵੀ ਕੱਚੇ ਕੱਚੇ ਕਾਟਨ ਦਾ ਐ ਨਹੀਂ ਹੈਗਾ ਵੀ।
ਤੇ ਇੱਕ ਦੁਪੱਟਾ ਆ ਸੀ, ਨਹੀਂ ਤੂੰ ਇਹਦੇ ਨਾਲ ਵੀ ਲੱਗ ਸਕਦਾ ਇਹ ਦੁਪੱਟਾ,
ਹਾਂਜੀ, ਆ ਦੇਖੋ ਜੀ, ਮੈਂ ਇਹ ਨਾਲ ਵੀ ਲੱਗ ਸਕਦਾ ਦੁਪੱਟਾ ਤਾਂ ਇਹ।
ਜਿਵੇਂ ਕਿ ਘਰੇ ਪਾਉਣ ਵਾਸਤੇ ਭੈਣਾਂ ਗਰਮੀ ਦੇ ਵਿੱਚ ਪਾਈ ਲੈਂਦੇ ਨੇ ਹਲਕੇ ਹਲਕੇ ਸੂਟ। ਗਰਮੀ ਬਾਹਲੀ ਹੈ ਜੀ, ਮੋਟੇ ਤਾਂ ਪੈਂਦੇ ਹੀ ਨਹੀਂ। ਦੇਖੋ ਜੀ, ਇਸ ਤਰ੍ਹਾਂ ਸੂਟ ਦੇਖੋ ਜੀ,
ਤੇ ਮੈਨੂੰ ਤੇਰਾ ਗਿਫਟ ਬਹੁਤ ਵਧੀਆ ਲੱਗਿਆ, ਬਰਥਡੇ ਗਿਫਟ।
ਖੁੱਲੇ ਖੁੱਲੇ ਡੁੱਲੇ ਦੁਪੱਟੇ, ਰੇਟ ਇਹਨਾਂ ਦਾ 100-100 ਰੁਪਏ।
ਹਾਂਜੀ, ਦੁਪੱਟਿਆਂ ਦਾ ਰੇਟ 100 ਰੁਪਏ ਹੀ ਹੈਗਾ।
ਨਾਲ ਹੁੰਦੇ ਆਪਾਂ ਤੈਅ ਲਾ ਦਿੰਦੇ ਜੀ, ਬਾਹਲਾ ਖਲੇਰਾ ਜਿਹਾ ਪੈ ਜਾਂਦਾ ਹੈਗਾ।
ਲੈ ਪ੍ਰਨੀਤ, ਤੇ
ਲਓ ਜੀ, ਇਹ ਵੀ ਆ ਗਿਆ
ਹੋਰ ਕੀ ਦਿਖਾਉਣੇ ਜੀ ਤੁਹਾਨੂੰ?
ਇਹ ਆਪਾਂ ਅੱਡ ਅੱਡ ਦੁਕਾਨ 'ਚ ਰੱਖਣੇ ਨੇਗੇ, ਬਾਕੀ ਆਪਾਂ ਚਲੋ ਸਮਾਨ
ਇਹ ਮਸਲੀਨ ਦੀਆਂ ਚੁੰਨੀਆਂ ਲਈ ਆ ਮੰਮੀ, ਦੋ ਵਧੀਆ ਖੁੱਲੀਆਂ ਡੁੱਲੀਆਂ ਚੁੰਨੀਆਂ ਆਈਆਂ ਮਸਲੀਨ ਦੀਆਂ।
ਇਹ ਮੰਗਾਈਆਂ ਸੀਗੀਆਂ ਜੀ ਆਪਾਂ ਆਨਲਾਈਨ ਪਿੰਡੋਂ ਪਸੰਦ।
ਤੇ ਇੱਕ ਆਹ ਸੀਗੀ, ਦੋ ਹੀ ਲਈ ਹੈਗੀ, ਕਿਉਂਕਿ ਪਿੰਡ 'ਚ ਜੀ ਇੰਨਾ ਕੱਪੜਾ ਹਨਾ ਵੀ ਬਾਹਲਾ ਲਿਆ ਕੇ ਕੋਈ ਫਾਇਦਾ ਨਹੀਂਗਾ।
ਹਾਂਜੀ। ਲਿਫਾਫਾ ਲਿਫਾਫਾ ਲਿਫਾਫਾ
ਲਫਾਫਾ ਲਫਾਫਾ ਤਾਂ ਹੋਰ ਕੀ ਫਾਇਦਾ। ਤੇ ਇਹ ਲਿਆਏ ਆ ਦੁਪੱਟੇ,
ਇੰਨਾ ਸੋਹਣਾ। ਲਿਫਾਫੇ 'ਚ ਲਿਫਾਫੇ।
ਦੇਖੋ ਜੀ ਕਿੰਨਾ ਸੋਹਣਾ ਰੰਗ ਆ,
ਇਹ ਬੀਬੀ ਦੁਕਾਨ ਵਾਸਤੇ ਲਈ ਹੈ ਜੀ ਆ ਵੀ, ਆ ਦੁਪੱਟੇ ਵੀ, ਬਾਕੀ ਸਾਡਾ ਸਮਾਨ ਇੱਥੇ ਆ ਗਿਆ। ਦੇਖੋ ਜੀ ਕਿੰਨਾ ਸੋਹਣਾ ਰੰਗ ਹੈਗਾ, ਡਾਰਕ ਗ੍ਰੀਨ ਵਿੱਚ ਨਾ ਐਲੀਫੈਂਟ ਨੇ ਮੇਰੇ ਸੂਟ ਨਾਲ ਦੇ ਮੰਮਾ
ਦੇਖੋ ਕਿੰਨਾ ਪਿਆਰਾ ਰੰਗ ਆ, ਫੌਜੀ ਰੰਗ ਆ। ਖੁੱਲੇ ਡੁੱਲੇ ਦੁਪੱਟੇ ਆ ਕਿ ਗਰਮੀ ਦੇ ਵਿੱਚ ਸੂਤੀ ਦੁਪੱਟੇ ਲੈ ਕੇ ਰਾਜੀ ਹੁੰਦੀਆਂ ਭੈਣਾਂ, ਕਿਉਂਕਿ ਚੁੰਨੀਆਂ ਆਹ ਸੂਟ ਨਾਲ ਦੇ ਦੁਪੱਟੇ ਲੈਤੇ ਨਹੀਂ ਜਾਂਦੇ ਗੇ।
ਦੁਪੱਟੇ ਦੇ ਹੀ
ਇਹਨਾਂ ਵਿੱਚ ਤਾਂ ਬਹੁਤ ਆਰਾਮਦਾਇਕ ਆ, ਮੁੜਕਾ ਪੂੰਝਣ ਚ ਵੀ।
ਉਹ ਮੇਰੇ ਮੰਮਾ ਤੈਅ ਮਾਰਦੇ।
ਲੈ ਬੇਟਾ ਮਾਰਤੀ ਤੈਂ। ਤੇ ਦੋ ਰੰਗ ਜੀ ਆਹ ਹੈਗੇ।
ਇਹ ਕਿੰਨੀ ਸੋਹਣੀ ਹੈ ਨਾ ਮੰਮਾ। ਵਾਸਤੇ
ਦੇਖੋ ਜੀ, ਤੁਹਾਨੂੰ ਖੋਲ ਕੇ ਦਿਖਾਉਣੇ ਆ ਇਹਨਾਂ ਦਾ ਪ੍ਰਿੰਟ। ਦੇਖੋ ਕਿੰਨੇ ਸੋਹਣੇ ਰੰਗ ਆ, ਸਰਦਾਰੀ ਲੁੱਕ ਜੀ ਦੇ ਹੈਗੇ, ਬਹੁਤ ਸੋਹਣੇ ਰੰਗ ਹੈਗੇ, ਖੁੱਲੇ ਖੁੱਲੇ ਹੈਗੇ, ਕੋਈ ਐ ਨਹੀਂ ਹੈਗੇ ਕਿ ਵੀ ਛੋਟੇ ਛੋਟੇ ਹੋਣ।
ਪਸੰਦ ਕਰਕੇ ਲੈ ਆਈ ਹਾਂ ਮੰਮਾ ਤੇ ਇਦਾਂ ਦੀ।
ਤੇ ਮੈਂ ਆਖਿਆ ਮੰਮੀ ਇਹ ਰੰਗ ਲੈ ਲਾ, ਹਲੇ ਮੰਮੀ ਨੂੰ ਇੰਨਾ ਪਤਾ ਨਹੀਂ ਲੱਗਦਾ ਹੈਗਾ ਰੰਗਾਂ ਦਾ।
ਨਹੀਂ ਐ ਮਾਰ ਦੋ।
ਲੈ ਤੇ ਇੱਕ ਇਹਦੇ ਨਾਲ ਦਾ ਸੇਮ ਬਸ ਆਹੀ ਇੱਕ ਆਹ ਵਾਲਾ ਕਲਰ ਹੈਗਾ, ਡਿਜ਼ਾਈਨ ਸੇਮ ਹੀ ਆ।
ਇਹ ਸੇਮ ਡਿਜ਼ਾਈਨ ਸੇਮ ਆ, ਬਸ ਜੀ ਕਲਰ ਅੱਡ ਹੈਗਾ, ਕਲਰ ਮਸਟਰਡ ਅੱਡ ਹੈਗਾ।
ਹਾਂ, ਮਸਟਰਡ ਜਿਹਾ ਰੰਗ ਆ ਇਹ। ਚਲੋ ਜਿਹੜਾ ਵੀ ਹੁੰਦਾ, ਮੈਨੂੰ ਕੱਪੜੇ ਦਾ ਜੀ ਘੱਟ ਹੀ ਪਤਾ ਗਾ, ਇੰਨਾ ਨਹੀਂ ਪਤਾ ਹੈਗਾ।
ਤੇ ਇੱਕ ਆਹ
ਤੇ ਇੱਕ ਵਾਲਾ ਰੰਗ ਆ ਸੀਗਾ ਜੀ। ਸਾਰੇ ਰੰਗ ਆਏ ਵਧੀਆ ਲੈਤੇ ਆ ਕਿ ਫਿੱਕਾ ਫਿੱਕਾ ਕੋਈ ਰੰਗ ਨਹੀਂ ਲੈਤਾ ਸੀ ਦੁਪੱਟਿਆਂ ਦਾ, ਕਿਉਂਕਿ ਇਹ ਜਦੋਂ ਆਪਾਂ ਧੋਂਦੇ ਉੱਤੇ ਲਈ ਜਾਂਦੇ, ਧੋਈ ਜਾਂਦੇ, ਲਈ ਜਾਂਦੇ, ਧੋਈ ਜਾਂਦੇ, ਫਿੱਟ ਜਾਂਦੇ ਹੈਗੇ, ਕਿਉਂਕਿ ਰੰਗ ਤਾਂ ਜੀ ਸਾਰੇ ਹੀ ਫਿੱਟ ਜਾਂਦੇ ਜਦੋਂ ਧੋਂਦੇ ਧੋ ਲਈ।
ਮਤਲਬ ਕੋਈ ਫਿੱਕਾ ਵੀ ਹੁੰਦਾ ਗਾ ਤੇ ਜੀ ਇਹ ਫਿੱਟਣ ਵਾਲਾ ਰੰਗ ਨਹੀਂ ਹੈਗਾ, ਇਹ ਕਾਫੀ ਟਾਈਮ ਚੱਲਦਾ, ਫੇਰ ਰੰਗ ਕਈ ਵਾਰ ਫਿੱਟਦਾ ਵਾ ਜਾਂ
ਬਹੁਤ ਸੋਹਣਾ ਇਹ ਵੀ ਰੰਗ ਜੀ।
ਮੈਨੂੰ ਨਾ ਦੁਕਾਨ ਵਾਸਤੇ ਜਿਹੜਾ ਆ ਲਿਆਂਦਾ ਮੈਨੂੰ ਬਹੁਤ ਵਧੀਆ ਲੱਗਿਆ, ਸੌਫਟ ਸੌਫਟ ਐਵੇਂ ਦਾ ਹੀ ਮੇਰਾ ਗਾ ਜੀ।
ਇੱਕ ਵਾਲਾ ਆ ਸੀਗਾ ਜੀ ਦੁਪੱਟਾ, ਇਹਦਾ ਰੰਗ ਵੀ ਸੋਹਣਾ ਗਾ।
ਵਾਓ ਕਿੰਨਾ ਸੋਹਣਾ ਰੰਗ ਆ। ਦੇਖੋ ਜੀ ਕਲਰ ਚੈੱਕ ਕਰੋ ਕਿੰਨਾ ਸੋਹਣਾ ਗਾ।
ਥੋੜ੍ਹਾ ਟਾਈਮ ਤੱਕ ਕਿਤੇ ਨਹੀਂ ਵੀਡੀਓ ਆਉਂਦੀ। ਐਨੀ ਅਸੀਂ ਸ਼ਾਪਿੰਗ ਕੀਤੀ ਹੈ ਜੀ।
ਦੁਕਾਨ ਵਾਸਤੇ।
ਬਸ ਇੰਨੇ ਕੁ ਲੀੜੇ ਕੱਪੜੇ ਤੇ ਵੀ ਕਾਫੀ ਪੈਸੇ ਲੱਗ ਜਾਂਦੇ ਨੇ ਥੋੜ੍ਹੇ ਥੋੜ੍ਹੇ ਨਾ, ਕਿਉਂਕਿ ਮਹਿੰਗਾਈ ਬਹੁਤ ਜ਼ਿਆਦਾ ਹੈਗੀ। ਤੇ ਬਸ ਉਹ ਜਿੰਨੀ ਲੋੜ ਅਨੁਸਾਰ ਆਪਾਂ ਕੱਪੜਾ ਲੈ ਲੈਣੇ ਆ, ਫਾਲਤੂ ਵੀ ਕੀ ਕਰਨਾ ਹੈਗਾ, ਹਨਾ। ਤੇ ਬਸ ਹੋਰ ਤਾਂ ਆਪਾਂ ਕੁਛ ਨਹੀਂ ਦੇਖਿਆ, ਇਹਦੇ 'ਚ ਕੀ ਰਹਿ ਗਿਆ? ਹਲੇ ਹੋਰ ਪਿਆ ਘਰ ਦੇ।
ਰੁਕੋ ਜੀ, ਹੋਰ ਕੱਪੜੇ ਦੇਖੋ ਜੀ। ਦੁਪੱਟੇ ਹੀ ਹੋਣਗੇ, ਹੋਰ ਤਾਂ ਨਹੀਂ ਹੈਗਾ।
ਨਹੀਂ, ਸੂਟ ਆ।
ਆਹੋ ਹਾਂ, ਦਾਦੂ ਜੀ ਸੂਟ ਵੀ ਲੈ ਕੇ ਆਏ ਸੀਗੇ ਦੋ।
ਤੇ ਇਹ ਵੀ ਦੁਕਾਨ ਵਾਸਤੇ ਲਿਆਂਦੇ ਜੀ ਆਪਾਂ,
ਹਾਂਜੀ।
ਬਿਲਕੁਲ ਕਾਟਨ ਦਾ ਹੈਗਾ ਜੀ, ਦੇਖੋ।
ਇਹ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀਗਾ ਪਿੰਕ ਜਿਹਾ ਵਾਲਾ,
ਵਾਈਟ, ਉਹ ਨੀਤੂ ਵਾਲੇ ਸੂਟ ਨਾਲ ਦਾ ਹੀ ਹੈਗਾ ਇਹ, ਸੇਮ ਇੱਕੋ ਹੀ ਪ੍ਰਾਈਸ ਹੈ ਇਹਨਾਂ ਦੇ ਤਿੰਨਾਂ ਚਾਰਾਂ ਦਾ।
ਆਹ ਵਾਲਾ ਜੀ ਦੇਖੋ, ਇਹ ਵੀ ਸੇਮ ਹੈ।
ਪ੍ਰਿੰਟ ਦੇਖੋ ਜੀ ਕੀ ਸੋਹਣਾ।
ਅਜੀ ਮੇਰਾ ਵੀ ਇਦਾਂ ਦਾ ਹੀ ਹੈਗਾ, ਠੀਕ ਹੈ।
ਤੇ ਇੱਕ ਲਿਆਂਦਾ ਹੋਰ, ਇਹ ਪਿੰਕ ਹੋਰ ਆ।
ਫੇਵਰੇਟ।
ਤੇ ਆਹ ਦੇਖੋ ਜੀ ਰੰਗ Baby pink,
ਇੱਕ ਆ ਗਿਆ ਜੀ ਬੇਬੀ ਪਿੰਕ। baby baby ਇਹ ਜ਼ਿਆਦਾ
ਇਹਦੇ ਨਾਲ ਜੇ ਲੈਣੀ ਹੋਵੇ ਨੀਲੇ ਜਿਹੇ ਰੰਗ ਦੀ ਚੁੰਨੀ, ਬਹੁਤ ਸ਼ਾਨਦਾਰ ਸੂਟ ਬਣੇ, ਡਿਜ਼ਾਈਨ ਡਿਜ਼ਾਈਨ ਬਣਵਾ ਕੇ ਬਹੁਤ ਸੋਹਣਾ ਸੂਟ ਹੈਗਾ।
ਇਹ ਨਾਲ ਜੀ ਆਪਾਂ ਵਾਈਟ ਲੇਸ ਲਾ ਕੇ ਵੀ ਕਿੰਨਾ ਸੋਹਣਾ ਬਣ ਜੂ ਨਾ ਮੰਮਾ।
ਨਾ ਵਾਈਟ ਨਹੀਂ ਲੱਗਦੀ, ਬਲੂ ਜੀ ਲੱਗੂ।
ਆ ਬਲੂ ਵੈਸੇ ਉਹ
ਹਾਂ ਬਸ ਜੀ ਇੰਨੀ ਕੀ ਅਸੀਂ ਸ਼ਾਪਿੰਗ ਕੀਤੀ ਹੈਗੀ। ਤੇ ਜਾ ਕੇ ਅਸੀਂ ਭਈ ਹੰਬ ਗਏ, ਆ ਕੇ ਦਮ ਲੈ ਲਿਆ, ਦਮ ਲੈ ਕੇ ਅਸੀਂ ਵੀਡੀਓ ਬਣਾ ਲਈ।
ਫਿਰ ਅਸੀਂ ਦਮ ਦੁਮ ਲੈ ਕੇ ਜੀ।
ਵੀਡੀਓ ਬਣਾ ਕੇ ਹੁਣ ਅਸੀਂ ਭਈ ਚਾਹ ਪਾਣੀ ਕਰਾਂਗੇ, ਚਾਹ ਪਾਣੀ ਪੀ ਕੇ ਦਾਲ ਸਬਜ਼ੀ ਬਣਾਵਾਂਗੇ। ਤੇ ਦੇਖੋ ਹੁਣ ਮੈਨੂੰ ਲੱਗਦਾ ਨੀਤੂ ਨੇ ਸਵੇਰੋਂ ਮਟਰ ਕੱਢੇ ਸੀਗੇ, ਹਰੇ ਮਟਰ ਲਿਆਂਦੇ ਸੀ ਨੀਤੂ ਡੈਡੀ ਨੇ, ਤੇ ਆਲੂ ਛਿੱਲ ਕੇ ਰੱਖਦੇ ਸੀਗੇ।
ਮੈਂ ਮੰਮਾ ਆਲੂ ਵੀ ਛਿਲਤੇ ਸੀਗੇ।
ਚਲੋ ਹੁਣ ਆਪਾਂ ਕੱਢ ਲਾਂਗੇ, ਲਸਣ ਗੰਢਾ ਵੀ ਆਪਾਂ ਤਿਆਰ ਕਰ ਲਾਂਗੇ, ਦਾਲ ਦੀ ਤਿਆਰੀ ਬਿਆਰੀ।
ਹਾਂ, ਛਿੱਲ ਕੇ ਉਸ 'ਚ ਕਰਤੇ ਸੀਗੇ।
ਤੇ
ਤੇ ਮੈਂ ਜੀ ਮਟਰ ਕੱਢ ਕੇ ਆਲੂ ਛਿੱਲ ਕੇ ਹਨਾ ਧੋ ਕੇ ਉਹਨਾਂ ਨੂੰ ਫਰਿੱਜ 'ਚ ਰੱਖਤੇ ਸੀਗੇ।
ਹੁਣ ਜਿੰਨੇ ਦਿਨ ਛੁੱਟੀਆਂ ਹੋਈਆਂ ਆਪਾਂ ਨੀਤੂ ਤੋਂ ਗੁੰਨਿਆ ਕਰਾਂਗੇ ਆਟਾ, ਨੀਤੂ ਗੁੰਨਿਆ ਕਰੂਗੀ ਆਟਾ, ਨਾਲੇ ਸਿੱਖ ਜੂਗੀ ਤੇ ਨਾਲੇ ਆਪਾਂ ਇਹਨੂੰ ਹੌਲੀ ਹੌਲੀ ਸਬਜ਼ੀ ਸਿਖਾਵਾਂਗੇ।
ਨਹੀਂ, ਮੈਂ ਤਾਂ ਜੀ ਸਕੂਲ ਜਾ ਕੇ ਵੀ ਗੁੰਨ ਲਿਆ ਕਰੂੰਗੀ, ਮੈਂ ਕੱਲ ਗੁੰਨਿਆ ਸੀਗਾ।
ਵੈਸੇ ਸਬਜ਼ੀ ਤਾਂ ਕਰ ਲੈਂਦੀ ਮਾੜੀ ਮੋਟੀ ਜੀ, ਤੇ ਵੀ ਇਹਨੂੰ ਨੂਣ ਮਿਰਚ ਦਾ ਪੂਰਾ ਵਧੀਆ ਹਿਸਾਬ ਦੇ ਦਾਂਗੇ ਆਪਾਂ।
ਬਟ ਕਰ ਦਾਂਗੇ ਐਂ ਤਾਂ। ਬਸ ਪਤਾ ਨਹੀਂ ਹੈ।
ਤੇ ਇੰਨੀਆਂ ਸੀਗੀਆਂ, ਇੰਨੀਆਂ ਜਿੰਨੀਆਂ ਤੁਹਾਨੂੰ ਗੱਲਾਂ ਸੀਗੀਆਂ ਉਹ ਤੁਹਾਨੂੰ ਅਸੀਂ ਸੁਣਾਤੀਆਂ ਜੀ। ਤੇ ਸਾਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ, ਮੈਨੂੰ ਬਹੁਤ ਸੋਹਣੇ ਕਮੈਂਟ ਕਰਦੀਆਂ ਭੈਣਾਂ।
ਤੇ ਚਲੋ ਠੀਕ ਹੈ ਜੀ।
ਮੈਂ ਭੈਣਾਂ ਦਾ ਬਹੁਤ ਬਹੁਤ ਦਿਲੋਂ ਬਹੁਤ ਧੰਨਵਾਦ ਕਰਦੀ ਹਾਂ ਜੀ ਭੈਣੋ। ਵੀ ਦੇਖੋ ਹਨਾ, ਜਦੋਂ ਇੱਕ ਔਖਾ ਬੰਦਾ ਹੁੰਦਾ ਗਾ ਹਨਾ, ਉਹ ਕਈ ਤੁਸੀਂ ਕਹਿ ਦਿੰਦੇ ਵੀ ਅਮਨ ਤੁਸੀਂ ਵੀਡੀਓ 'ਚ ਨਹੀਂ ਆਉਂਦੇ, ਕਿਉਂਕਿ ਪਤਾ ਨਹੀਂ ਮੇਰਾ ਕਿਉਂ ਕਈ ਕਈ ਵਾਰ ਮੇਰਾ ਮਨ ਉਦਾਸ ਹੋ ਜਾਂਦਾ ਹੈ ਵੀ ਮੈਂ ਵੀਡੀਓ ਮੇਰੇ ਨੀਤੂ ਤੇ ਮੰਮੀ ਬਣਾ ਲੈਂਦੀ ਹੈਗੀ ਆ, ਵੀ ਮੇਰਾ ਐਂ ਦਿਲ ਕਰਦਾ ਹੁੰਦਾ ਵੀ ਮੈਂ ਕਾਸੇ 'ਚ ਕੁਛ ਵੀ ਨਾ ਕਰਾਂ। ਕਦੇ ਕਦੇ ਮਨ ਇੰਨਾ ਦੁਖੀ ਹੁੰਦਾ ਗਾ, ਬਸ ਕੰਮ ਕਰਕੇ ਬਸ ਚੁੱਪ ਚੁੱਪ ਵੀ ਮੇਰੇ ਕੋਲ ਸ਼ਾਂਤੀ ਜਿਹੀ ਹੋਵੇ ਵੀ ਚੁੱਪ ਕਰਕੇ 10 ਮਿੰਟ ਹਨਾ ਰੈਸਟ ਕਰ ਲਾਂ। ਵੀ ਡਾਕਟਰ ਨੇ ਮੈਨੂੰ ਦੱਸਿਆ ਹੋਇਆ ਵੀ ਥੋੜ੍ਹਾ ਜਿਹਾ ਜਦੋਂ ਮੈਂ ਟੈਨਸ਼ਨ ਦੀ ਦਵਾਈ ਖਾਂਦੀ ਹਾਂ ਨਾ, ਵੀ ਤੂੰ ਵੱਧ ਤੋਂ ਵੱਧ ਰੈਸਟ ਕਰਨੀ ਹੈਗੀ, ਵੀ ਫਿਰ ਤੈਨੂੰ ਸ਼ਾਂਤੀ ਮਿਲ ਜਾਂਦੀ ਹੈਗੀ। ਪਰ ਜਾ ਕੇ ਵੀ ਮੈਨੂੰ ਬਹੁਤ ਜ਼ਿਆਦਾ ਘਬਰਾਹਟ ਹੋ ਜਾਂਦੀ ਹੈਗੀ।
ਤੇ ਬਾਹਰੇ ਜਾਣਾ ਤਾਂ ਮੈਨੂੰ ਇੰਨਾ ਔਖਾ ਲੱਗਦਾ ਜਿੰਨਾ ਕਹਿ ਦੂੰ। ਘਰੇ ਤਾਂ ਆਪਾਂ ਸਾਰਾ ਦਿਨ, ਚਾਹੇ ਸਾਰਾ ਦਿਨ ਕੰਮ ਕਰੀ ਚੱਲੀਏ, ਤਾਂ ਵੀ ਨਹੀਂ ਥਕਾਵਟ ਆਉਂਦੀ। ਬਾਹਰ ਤਾਂ ਚਾਹੇ 10 ਮਿੰਟ ਜਾਇਓ ਜੀ, ਫਿਰ ਮੈਥੋਂ ਉੱਠਿਆ ਨਹੀਂ ਜਾਂਦਾ ਦੂਜੇ ਦਿਨ। ਪਤਾ ਨਹੀਂ ਕਿਉਂ ਹੁਣ, ਪਤਾ ਨਹੀਂ ਗਰਮੀ ਕਰਕੇ ਬੀਪੀ ਲੋ ਹੋ ਜਾਂਦਾ ਰੋਜ਼ ਵਾਂਗੂ ਹੀ।
ਮੰਮਾ ਦਾ ਜੀ ਬੀਪੀ ਘਟ ਜਾਂਦਾ ਹੁੰਦਾ ਗਾ ਤੇ ਫਿਰ ਮੰਮਾ ਨੂੰ ਕੁਛ ਵੀ ਨਹੀਂ ਪਤਾ ਲੱਗਦਾ ਹੁੰਦਾ ਵੀ।
ਬਾਕੀ ਸਿਰੇ ਖੱਲੀਆਂ ਬਹੁਤ ਜ਼ਿਆਦਾ ਚੜ੍ਹਦੀਆਂ, ਜੇ ਕੋਈ ਦੇਸੀ ਜਿਹੀ ਦਵਾਈ ਹੋਵੇ ਜਿਹੜੀ ਉਹਦੇ ਨਾਲ ਠੀਕ ਹੋ ਜਾਏ, ਕਿਉਂਕਿ ਅੰਗਰੇਜ਼ੀ ਦਵਾਈਆਂ ਤਾਂ ਆਪਾਂ ਜੀ ਬਹੁਤ ਖਾਈ ਜਾਂਦੇ ਹੈਗੇ, ਕਦੇ ਸਿਰ ਦਰਦ ਦੀ ਖਾ ਲਈ, ਕਦੇ ਬੀਪੀ ਲੋ ਹੁੰਦਾ ਜਦ ਉਦੋਂ ਖਾ ਲਈਆਂ, ਬਾਕੀ ਟੈਨਸ਼ਨ ਵਾਲੀ ਦਵਾਈ ਤਾਂ ਮੇਰੀ ਚੱਲਦੀ ਹੈ 24 ਘੰਟੇ।
ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ, ਗੁੱਡ ਮਾਰਨਿੰਗ ਜੀ। ਜੋ ਟਾਈਮ ਹੈ ਸਵੇਰ ਦਾ 8, 7:30 ਹੀ ਵੱਜੇ ਨੇ ਤੇ ਤੁਸੀਂ ਇੱਕ ਜਲਵਾ ਹੀ ਦੇਖ ਸਕਦੇ ਹੋ ਅਮਰੂਦ ਤੇ। ਇੰਨੇ ਅਮਰੂਦ ਲੱਗੇ ਨੇ ਜੀ ਛੋਟੇ ਸਾਈਜ਼ ਦੇ, ਤੇ ਨਾ ਤਾਂ ਇਹ ਜੀ ਇਹ ਕਾਣੇ ਨੇ, ਨਾਲੇ ਮਿੱਠੇ ਨੇ, ਖੰਡ ਵਰਗੇ ਨੇ। ਵੀ ਅਮਰੂਦ ਇੰਨੇ ਕੁ ਲੱਗੇ ਨੇ ਵੀ ਇਹਦੀ ਮਿਣਤੀ ਵੀ ਨਹੀਂ ਹੋ ਸਕਦੀ, ਜਿਵੇਂ ਆਪਾਂ ਦੇਸੀ ਸੌਦੇ 'ਚ ਕਹਿ ਸਕਦੇ ਹਾਂ। ਤੇ ਖਾਣ 'ਚ ਬਹੁਤ ਜ਼ਿਆਦਾ ਟੇਸਟੀ ਨੇ, ਬਹੁਤ ਜ਼ਿਆਦਾ ਅਮਰੂਦ ਲੱਗੇ ਨੇ। ਗੱਲ ਕਰ ਇੱਕ ਪੰਗਾ ਪੈਂਦਾ, ਇਕੱਠੇ ਕਰ ਗਏ ਸਾਰੇ ਜੀ। ਸਾਰੇ ਇਕੱਠੇ ਕਰਨ ਕਰਕੇ ਜੀ ਇਹ ਕਿਸੇ ਦੇ ਕੰਮ ਨਹੀਂ ਆਉਣੇ। ਜੇ ਸਮਾਂ ਦੀ ਕੋਈ ਤੋੜ ਕੇ ਲੈ ਜੂ, ਵਧੀਆ ਗੱਲ ਹੀ ਹੈ। ਕਿਸੇ ਦੇ ਮੂੰਹ 'ਚ ਤਾਂ ਪੈਣਗੇ, ਕੋਈ ਖਾਊਗਾ ਤਾਂ ਸਹੀ, ਜੇ ਨਹੀਂ ਬੂਟੇ ਅਮਰੂਦ ਖਰਾਬ ਹੋਈ ਜਾਣਗੇ। ਜਦੋਂ ਇੱਧਰਲੇ ਪਾਸੇ ਆ ਆਉਣਾ। ਮੈਂਸ ਦੀ ਟੈਨਸ਼ਨ ਹੋਈ ਪਈ ਆ, ਗਾਈ ਦੀ ਸੱਚ, ਗਾਈ ਦਾ ਗਲਾ ਬਹੁਤ ਸੁੱਜਿਆ ਪਿਆ ਜੀ। ਹੁਣ ਡਾਕਟਰ ਸੱਦਦੇ ਆ, ਕੋਈ ਵਧੀਆ ਚੰਗਾ ਡਾਕਟਰ ਸੱਦਦੇ ਆ ਜੀ, ਤਾਂ ਕਿ ਉਹਦਾ ਟਰੀਟਮੈਂਟ ਹੋ ਸਕੇ। ਤੇ ਆਪਣੀ ਲੱਖ ਰੁਪਏ ਦੀ ਗਾਈ ਹੈਗੀ, ਡਰ ਲੱਗਦਾ ਗਾ ਨੁਕਸਾਨ, ਪਰ ਆਪਣੀ ਮੱਝ ਮਰ ਗਈ ਸੀ, ਇਹ ਗੱਲਾਂ ਤੋਂ ਬਹੁਤ ਡਰ ਲੱਗਦਾ ਜੀ। ਕੋਈ ਜੁੜਦਾ ਤਾਂ ਲੱਖ ਹੈ ਨਹੀਂ, ਲੱਖ ਪਰ ਨੁਕਸਾਨ ਹੋ ਗਿਆ ਲੱਖ ਦਾ। ਕਿਉਂ ਛੋਟੀ ਖੇਤੀ ਆ, ਕਬੀਲਦਾਰੀ ਹੈਗੀ, ਠੇਕੇ ਠੱਪੇ ਤੇ ਵਾਹਣ ਵੱਧ ਲੈਂਦੇ ਆਪਾਂ। ਤੇ ਚਲੋ ਪ੍ਰਮਾਤਮਾ ਭਲੀ ਕਰੇ ਹਨਾ, ਡਾਕਟਰ ਨੂੰ ਚੰਗੇ ਨੂੰ ਸੱਦ ਕੇ ਦਿਖਾਉਂਦੇ ਆ ਤੇ ਟੀਕੇ ਲਾਉਂਦੇ ਆ ਉਹਦੇ ਵਧੀਆ ਵਧੀਆ, ਇਹ ਛੇਤੀ ਲੋਟ ਆ ਸਕੇ। ਅਮਰੂਦ ਤੋੜ ਕੇ ਲੈ ਕੇ ਜਾਂਦੇ ਖਾਸੇ, ਫਿਰ ਉਹਨੂੰ ਹੱਥ ਦੇ ਅਮਰੂਦ ਵੀ ਪਾ ਦਾਂਗੇ ਚੀਰ ਚੀਰ ਕੇ, ਖਾ ਲੂਗੀ, ਮਿੱਠੇ ਨੇ, ਉਹਦਾ ਆਧਾਰ ਜਿਹਾ ਬਣਿਆ ਰਹੂਗਾ। ਨਾਲੇ ਟੀਕੇ ਲਵਾਏ ਸੀ ਗਲ ਘੋਟੂ ਦੇ, ਫੇਰ ਪਤਾ ਨਹੀਂ ਕਿੱਧਰੋਂ ਚੰਦਰੀ ਬਿਮਾਰੀ ਆ ਗਈ ਹੈ। ਹੁਣ ਅਸੀਂ ਕਿਸੇ ਵੈਦ ਨੂੰ ਪੁੱਛ ਕੇ ਆਏ, ਕਹਿੰਦਾ ਵੀ ਗਲ ਘੋਟੂ ਦੀ ਨਿਸ਼ਾਨੀ ਹੈ, ਵੀ ਯਾਰ ਇਹ ਵਧੀਆ ਦਵਾਈ ਦਵਾਓ ਭਾਈ ਉਹਨੂੰ। ਤੇ ਇਸ ਤਰ੍ਹਾਂ ਕੰਮ ਬਣ ਜਾਂਦੇ ਨੇ ਫਿਰ ਹੁਣ ਕੋਈ ਨੁਕਸਾਨ ਹੋਣਾ ਹੁੰਦਾ ਤੇ ਲਵਾਵਾਂਗੇ ਜਾ ਕੇ ਆਪਾਂ ਗਲ ਘੋਟੂ ਦੇ ਟੀਕੇ ਉਹਦੇ।
ਝੋਨਾ ਦਿਖਾ ਰਹੇ ਦਿਓ ਤਾਂ ਆਪਾਂ। ਝੋਨਾ ਆਪਣਾ ਇੰਨਾ ਸਿੱਧਾ ਸੀਗਾ ਜੀ, ਗਵਾਂਢੀ ਝੇਡਾਂ ਕਰਦੇ ਹੁੰਦੇ ਸੀ, ਹੁਣ ਸਾਰੇ ਗਵਾਂਢੀਆਂ ਨੂੰ ਚੰਗਾ ਤੇ ਝੋਨਾ ਆਪਣਾ ਇਹ ਠੇਕੇ ਵਾਲੇ ਵਾਹਣ 'ਚ। ਚਲੋ ਮਹਾਰਾਜ ਜੀ ਕਰਦਾ ਨਾ ਭਲੀ ਕਰੇ, ਕਰਤਾਰ ਸਾਹਿਬ ਦੀ ਖੈਰ ਹੋਵੇ। ਕਰਨਾ ਮਹਾਰਾਜ ਨੇ, ਦੇਣਾ ਵੀ ਮਹਾਰਾਜ ਨੇ, ਜੋ ਦੇਣ।